ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਈ ਕਾਲਾ ਤੇ ਨਾਲ ਬੱਬੂ, ਇਹ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਵਹਿੜਾਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਬਹੁਤ ਵੀਡੀਓ ਤੁਸੀਂ ਦੇਖਦੇ ਹੋ। ਅੱਜ ਫੇਰ ਤੁਹਾਨੂੰ ਕਾਫੀ ਸਾਰੇ ਨਗ ਦਿਖਾ ਦੂੰਗਾ ਤੇ ਇਹ ਸਾਰੀਆਂ ਹੀ ਗਾਵਾਂ ਸੂਈਆਂ ਸਵਾਈਆਂ ਵੀਡੀਓ ਦੇ ਮਾਧਿਅਮ ਨਾਲ ਦਿਖਾਉਣ ਲੱਗਾ। ਟੋਟਲ ਨਗ ਜਿਹੜੇ ਅੱਜ ਤੁਹਾਨੂੰ ਦਿਖਾਊਂਗਾ ਦੋਸਤੋ ਇਹ ਸੱਤ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਹੈ ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ ਤੇ ਤੁਸੀਂ ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਸੱਤ ਗਾਵਾਂ ਅੱਜ ਆਪਾਂ ਦਿਖਾਵਾਂਗੇ।
ਜੀ ਬਾਈ ਜੀ।
ਉਧਰਲੇ ਪਾਸੇ ਤੋਂ ਸ਼ੁਰੂਆਤ ਕਰ ਲਈਏ।
ਉਧਰੋਂ ਬਾਈ ਉਹ ਬਾਅਦ ਚ ਬਣਾ ਲੈਨੇ ਆਪਾਂ, ਇਧਰੋਂ ਸ਼ੁਰੂ ਕਰ ਲਈਏ ਬੈਠ ਤੋਂ।
ਠੀਕ ਹੈ, ਓਕੇ। ਚਲ ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ, ਕਿੰਨਵਾਂ ਸੂਆ ਸੂਈ ਹੈ ਬਾਈ?
ਜਗਜੀਤ ਵੀਰੇ ਤੀਜਾ ਸੂਆ, ਮਾਲਕ ਦੇ ਦੱਸਣ ਮੁਤਾਬਕ ਦੂਜੇ ਸੂਏ ਨੇ ਅਠਾਈ ਕਿਲੋ ਦੁੱਧ ਦਿੱਤਾ ਬਾਈ।
ਹੂੰ, ਠੀਕ ਹੈ,
ਇਹਦੇ ਜੈਗ ਦਾ ਸੀਮਨ ਲੱਗਿਆ ਸੀ। ਇਹ ਕੱਲ ਸਵੇਰੇ ਸੂਈ ਆ, ਬੱਚੇ ਨੂੰ ਜਨਮ ਦਿੱਤਾ ਇਹਨੇ ਬਾਈ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ?
ਤੇ ਮੁੱਲ ਤਾਂ ਜਗਜੀਤ ਵੀਰੇ ਦਾ ਜਿਹੜਾ ਮਰਜ਼ੀ ਕਰਾ ਲਈਏ, ਆਪਾਂ ਗਰਮੀ ਵਾਲੇ ਮੁੱਲ ਮੰਗਣੇ ਆ। ਯੈਸ ਨੋ ਕੱਲੀ ਚੋੜ ਵਾਲਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਗਾਂ ਦੇ।
ਠੀਕ ਹੈ, ਤੋਰ ਦੀ ਬਾਈ। ਦੋਸਤੋ ਚੰਗਾ ਦੁੱਧ ਬਾਈ ਦੱਸਦਾ ਇਹਨੇ ਦਿੱਤਾ ਹੈ। ਸੋਹਣਾ ਰੰਗ ਹੈ, ਲਾਲ ਚਿੱਟੇ ਡੱਬ, ਢਾਂਚਾ ਜਰਸੀ ਵਾਲਾ ਮਿਲਦਾ,
ਓਰੀਜਨਲ ਐਰ ਸ਼ਹਿਰ ਦੇ ਬੱਚੇ ਆਪਾਂ ਇਹ ਤੋਂ ਬਾਈ ਜਗਜੀਤ ਜਿੱਦਾਂ ਦੇ ਮਰਜ਼ੀ ਜਾਂ ਜਰਸੀ ਜਿੱਦਾਂ ਦਾ ਮਰਜ਼ੀ ਕੰਮ ਕਰਕੇ ਤੋਂ ਜੰਮ।
ਜਰਸੀ ਜਾਂ ਰੈੱਡ ਐਂਡ ਵਾਈਟ, ਕਿਉਂਕਿ ਐਰਸ਼ਾਇਰ ਦਾ ਸੀਮਨ ਦੋਸਤੋ ਨਹੀਂ ਆਉਂਦਾ, ਉਹਦੇ ਕਰਕੇ ਤੁਸੀਂ ਜਰਸੀ ਵਧੀਆ ਬੱਚੇ ਲੈ ਸਕਦੇ ਹੋ। ਬਾਕੀ red and white H F ਦੇ ਬੱਚੇ ਬਹੁਤ ਵਧੀਆ ਦੇ ਸਕਦੀ ਹੈ, ਜਿਵੇਂ ਕਿਸੇ ਨੂੰ ਲਾਲ ਚਿੱਟੇ ਡੱਬ ਦੀ ਗੱਲ।
ਆਹ ਵੇਖੋ ਜਗਜੀਤ ਵੀਰੇ ਨੇ ਜਰਸੀ ਬੱਚਾ ਦਿੱਤਾ ਏ ਕਲਾਸ ਓਰੀਜਨਲ।
ਠੀਕ ਹੈ, ਓਕੇ,
ਇਹਦਾ ਇਹ ਨਹੀਂ ਹੈਗਾ ਵੀ ਬੱਚਾ ਮਾੜਾ ਦਊਗੀ ਜਰਸੀ ਸੀਮਨ ਲੱਗੇ ਦਾ।
ਸਹੀ ਹੈ। ਸੋ ਦੇਖੋ ਬੱਚਾ ਬਹੁਤ ਸੋਹਣੀ ਗਾਂ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਮਿਲੂਗੀ। ਬੱਬੂ ਮੋੜੀ ਬਾਈ ਫੇਰ ਇਧਰ ਨੂੰ, ਵੱਡਾ ਢਾਂਚਾ ਹੈ, ਸਿੱਧੀ ਨਹੀਂ ਜਾਈ ਉਧਰ ਨੂੰ,
ਫੇਸ ਕੱਟ ਵੇਖੋ, ਡਰਦੀਆਂ ਨਾ ਬਾਹਰ ਇੱਕ ਧੁੱਪੇ।
ਧੁੱਪ ਜ਼ਿਆਦਾ ਦੋਸਤੋ ਬਾਹਰ, ਉਹਦੇ ਕਰਕੇ ਪਸ਼ੂ ਬਾਹਰ ਤੁਰਨਾ ਵੀ ਪਸੰਦ ਨਹੀਂ ਕਰਦਾ, ਗਰਮੀ ਵੱਧ ਹੈ। ਲੈ ਬਾਈ, ਸੋ ਇਹ ਪਹਿਲੇ ਨੰਬਰ ਤੇ ਇਹਦਾ ਰੈੱਡ ਐਂਡ ਵਾਈਟ ਕਲਰ ਹੈ, ਮਤਲਬ ਥੋੜਾ ਕਿਉਂਕਿ ਨਵਾ ਕੇ ਹੁਣੀ ਹਟੇ ਆ ਉਹਦੇ ਕਰਕੇ।
ਰੰਗ ਤਾਂ ਬਾਈ ਬਾਹਲੀ ਸ਼ਾਈਨਿੰਗ ਆ ਇਦਾਂ ਦਾ ਵਾ, ਹੁਣ ਤਾਂ ਇਹਨਾਂ ਗਿੱਲੀਆਂ ਕਰਕੇ ਥੋੜਾ ਜਿਹਾ ਲੱਗਦਾ।
ਹੂੰ ਸੋ ਇਹ ਪਹਿਲੇ ਨੰਬਰ ਤੇ,
ਬਾਕੀ ਚੋਣ ਚਵਾ ਸਾਫ ਸੁਥਰੀ ਠੰਡੀ ਸੀਲ ਇੱਕ ਨੰਬਰ ਚੀਜ਼ ਆ।
ਠੀਕ ਹੈ। ਸੋ ਦੋਸਤੋ ਦੋ ਨੰਬਰ ਦੇ ਉੱਤੇ ਇੱਕ ਹੋਰ ਵੈੜ ਸੂਈ ਸਵਾਈ ਹੈ। ਕਾਲੇ ਭਾਈ ਜਿਹੜੀ ਦੋ ਨੰਬਰ ਤੇ ਗਾਂ,
ਇਹ ਦੋਂਦੀ ਵੱਛੀ ਹੈ ਜਗਜੀਤ ਵੀਰੇ ਪਹਿਲਣ, ਇਹਨੂੰ ਤੀਜਾ ਡੰਗ ਆ, ਵੀਹ ਬਾਈ ਕਿਲੋ ਇਹਦੇ ਥੱਲੇ ਬੌਲੀ ਹੋਊ ਜਗਜੀਤ ਵੀਰੇ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ, ਇਹਦਾ ਰੇਟ ਕੀ ਰਹਿਣਾ?
ਬੱਚਾ ਹੀ ਦਿੱਤਾ ਬਾਈ ਇਹਨੇ ਵੀ। ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਗੇ ਬਾਈ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ, ਤੋਰੀ ਮੈਂ ਦੋਸਤੋ ਪਹਿਲਣ ਤਾਜੀ ਸੂਈ ਵੀ ਵੀਹ ਬਾਈ ਕਿਲੋ ਦੁੱਧ ਸ਼ੁਰੂਆਤ ਹੈ ਇਹਦੀ, ਚੰਗਾ ਦੁੱਧ ਦੇਊਗੀ। ਦੁੱਧ ਤੁਸੀਂ ਭਾਵੇਂ ਦੋ ਟਾਈਮ ਚੋ ਲਿਓ, ਹਜੇ ਤਾਂ ਬੌਲੇ 'ਚ ਹੀ ਹੈ, ਭਲੂਣ ਵੀ ਹਵਾਨੇ ਤੇ ਤੁਹਾਨੂੰ ਦਿਸੂਗੀ। ਦੁੱਧ ਤੁਹਾਡੀ ਸੇਵਾ ਦਾ, ਪਰ ਬਹੁਤ ਸੋਹਣਾ ਸਟਰਕਚਰ ਦਿਸਦਾ। ਵੱਛੇ ਨੂੰ ਇਹਨੇ ਜਨਮ ਦਿੱਤਾ ਹੈ, ਹਵਾਨਾ ਫਿਕਸ ਜਿਹਾ, ਜਦੋਂ ਭਲੂਣ ਲੈ ਗਈ ਹੋਰ ਸੋਹਣਾ ਨਿਖਰ ਆਊਗਾ।
ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, ਇੱਕ ਲੱਖ ਤੇ ਵੀਹ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਪਹਿਲਾ ਸੂਆ ਹੈ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਰੇਟ ਜਿਹੜੇ ਉਹ ਜਿੱਦਾਂ ਦੀ ਗਰਮੀ ਦੀ ਰੁੱਤ ਚ ਆ ਕੇ ਗਾਵਾਂ ਤੇ ਰੇਟ ਹੋ ਜਾਂਦੇ, ਉਸੇ ਹਿਸਾਬ ਤੇ ਡਿਮਾਂਡ ਰਹੂਗੀ। ਢਾਂਚੇ ਤੁਹਾਨੂੰ ਉਸੇ ਤਰ੍ਹਾਂ ਹੀ ਦਿਖਾਉਣੇ ਆ। ਸੋਹਣਾ ਸਟਰਕਚਰ ਇਸ ਵੈੜ ਦਾ ਵੀ ਦੇਖੋ, ਅੱਗੋਂ ਪਿੱਛੋਂ ਹਵਾਨਾ ਸੋਹਣਾ, ਰੰਗ ਰੂਪ ਵੀ ਤੁਸੀਂ ਹੁਣ ਇੱਥੋਂ ਦਾ ਦੇਖ ਸਕਦੇ ਹੋ। ਤਿੰਨ ਨੰਬਰ ਤੇ ਵੀ ਗਾਂ ਸੂਈ ਸਵਾਈ ਹੈ। ਕਾਲੇ ਭਾਈ, ਜਿਹੜੀ ਤਿੰਨ ਨੰਬਰ ਵਾਲੀ ਵੈੜ?
ਇਹ ਜਗਜੀਤ ਵੀਰੇ ਦੋ ਦੰਦ ਵੱਛੀ ਆ, ਇਹ ਕੱਲ ਦੀ ਸੂਈ ਆ।
ਹੂੰ, ਠੀਕ ਹੈ।
ਇਹਨੇ ਮੈਂ ਕਹਿੰਦਾ ਜਗਜੀਤ ਭਾਈ ਇਹੋ ਜਿਹੀ ਜਰਸੀ ਵੱਛੀ ਨੂੰ ਜਨਮ ਦਿੱਤਾ, ਇਹਦੇ ਜੱਗ ਦਾ ਸੀਮਨ ਲੱਗਾ ਵਾ ਸੀ ਵੀ ਜਰਸੀ ਵੈੜ ਵੀ ਨਹੀਂ ਇਦਾਂ ਦਾ ਬੱਚਾ ਦਿੰਦੀ ਛੇਤੀ, ਜਿੰਨੀ ਇਹਨੇ ਕੁਆਲਿਟੀ ਅੰਗ ਸੁਧਾਰ ਕੇ ਲਿਆਂਦੇ ਆ ਬੱਚੇ 'ਚ।
ਹੂੰ, ਠੀਕ ਹੈ, ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰਹਿਣਾ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਹਿ ਲਈਏ, ਸਿਆਲ ਹੋਵੇ ਤਾਂ ਹੋਵੇ ਜਾਵਾ, ਅੱਜ ਦਾ ਇਹਦਾ ਦੇਣ ਲੈਣ ਦਾ ਮੁੱਲ ਬਾਈ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਮੈਂ। ਦੋ ਦੇ ਦੰਦ ਹਜੇ ਚੱਕਦੀ ਆ।
ਇੱਕ ਪਚਵੰਜਾ ਦੀ।
ਅਡਰ ਦੀ ਕੁਆਲਿਟੀ ਦੇਖੋ, ਫੋਰ udder, back udder, structure
ਹੂੰ, ਇਹਨੇ ਪਿਓਰ ਜਰਸੀ ਨੂੰ ਜਨਮ ਦਿੱਤਾ। ਇਹ ਆਮ ਤੌਰ ਤੇ ਹੁੰਦਾ ਹੈ, ਤੁਸੀਂ ਐਚ ਐਫ ਦੇ ਜਰਸੀ ਸੀਮਨ ਲਵਾ ਲਓਗੇ, ਚੰਗੇ ਬੱਚੇ ਪਾ ਦਿੰਦੀਆਂ। ਸਟਰਕਚਰ ਵਾਕਈ ਕਮਾਲ ਦਾ ਹੈ ਵੈੜ ਦਾ। ਦੱਸੋ ਢਾਂਚਾ ਦੇਖੋ, ਥਣ ਬਹੁਤ ਸੋਹਣੇ ਹੈ। ਇਹਦੀ ਵੱਛੀ ਵੀ ਤੁਹਾਨੂੰ ਦਿਖਾਊਂਗਾ ਇੱਕ ਵਾਰ, ਗਾਂ ਤੁਸੀਂ ਦੇਖ ਲਓ, ਕੱਲ੍ਹ ਹੀ ਸੂਈ ਹੈ ਇਹ ਹਜੇ, ਸੋ ਤਾਜੀ ਸੂਈ ਵੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਦੱਸੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ। ਤੇ ਜਰਸੀ ਜਿਹੜੀ ਇਹਨੇ ਵੱਛੀ ਦਿੱਤੀ ਹੈ, ਵਾਕਈ ਇੱਕ ਮੁੱਲ ਹੈ ਵੈੜ ਦਾ। ਤੁਸੀਂ ਦੇਖੋ ਇਹਦਾ ਫੇਸ, ਢਾਂਚਾ ਦੇਖੋ ਵੱਛੀ ਦਾ, ਜੇ ਕੱਲ੍ਹ ਹੀ ਸੂਈ ਹੈ।
ਦੇਖੋ, ਬਰਾਊਨ ਅੱਖਾਂ, ਓਰੀਜਨਲ ਚੀਜ਼ ਲੱਗੀ।
ਸਹੀ ਹੈ। ਸੋ ਬਹੁਤ ਸੋਹਣੀ ਜਰਸੀ ਵੱਛੀ ਨੂੰ ਜਨਮ ਦਿੱਤਾ। ਦੱਸੋ, ਇਹਨੇ ਦੋ ਨਸਲਾਂ ਦਾ ਸ਼ੌਂਕ ਪੂਰਾ ਕਰ ਦੂਗੀ, ਐਚ ਐਫ ਦੇ ਬੱਚੇ ਕਮਾਲ ਦੇ ਦੇਊਗੀ। ਸਟਰਕਚਰ ਬੈਕ ਸਾਈਡ ਤੋਂ ਦੇਖੋ, ਪੁੜਿਆਂ ਦੀ ਚੌੜਾਈ, ਢਾਂਚਾ ਸੋਹਣਾ ਹੈ, ਫਿਕਸ ਹਵਾਨਾ ਹੈ, ਦੁੱਧ ਵੀ ਸੋਹਣਾ ਦੇਊਗੀ ਤੇ ਨਾਲ ਜਰਸੀ ਵੀ ਤੁਹਾਡੇ ਕੋਲ ਚਲੀ ਜਾਣੀ ਹੈ।
ਚੱਲ ਬੇਟਾ ਚੱਲ,
ਪਹਿਲਣ ਵਹਿੜਾਂ ਦੇ ਕਈ ਭਰਾ ਜਰਸੀ ਸੀਮਨ ਲਵਾਉਂਦੇ ਆ, ਉਹਦੇ ਨਾਲ ਪਸ਼ੂ ਦੇ ਉੱਤੇ ਸਟ੍ਰੈਸ ਨਹੀਂ ਲੈਂਦਾ ਪਸ਼ੂ ਸੂਏ ਦਾ, ਕਿਉਂਕਿ ਪਹਿਲਣ ਕਈ ਵਾਰ ਵੱਛਾ ਦੇਵੇ ਤਾਂ ਫਿਰ ਉਹਨੂੰ ਤਕਲੀਫ ਆਉਂਦੀ ਹੈ।
ਸਟ੍ਰੈਸ ਨਹੀਂ ਰਹਿੰਦਾ ਜਗਜੀਤ ਵੀਰੇ।
ਸੋ ਜਰਸੀ ਵੱਛੀ ਨੂੰ ਜਨਮ ਦਿੱਤਾ। ਇਹ ਤੋਂ ਅੱਗੇ ਗਾਂ ਤੁਹਾਨੂੰ ਦਿਖਾਉਣੇ ਆ ਹੋਰ ਇੱਕ। ਬਈ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਕੱਲ੍ਹ?
ਇਹਨੂੰ ਚੌਥਾ ਡੰਗ ਆ ਜਗਜੀਤ, ਅੱਜ ਅਠਾਈ ਉਨੱਤੀ ਕਿਲੋ ਦੁੱਧ ਇਹਦੇ ਕੋਲ ਬਾਈ ਰੈਡੀ ਹੋਊਗਾ, ਬੰਦਾ ਦੋ ਟਾਈਮ ਚ ਹੋ ਸਕਦਾ।
ਠੀਕ ਹੈ। ਕੀ ਭਾਅ ਰਹੂਗਾ ਇਹਦਾ?
ਜਗਜੀਤ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ ਬਾਈ।
ਲਿਆਈ ਬਈ। ਸੋ ਚੰਗਾ ਦੁੱਧ ਚੋਣਾ ਚਾਹੁੰਦੇ ਹੋ ਤਾਂ ਇਸ ਟਾਈਮ ਅਠਾਈ ਉਨੱਤੀ ਕਿਲੋ ਦੁੱਧ ਤੋਂ ਸ਼ੁਰੂਆਤ ਹੈ।
ਕੰਡਾ ਬੰਦਾ ਚਾਹੇ ਨਾਲ ਲੈ ਕੇ ਚੋ ਕੇ ਲੈ ਜੇ।
ਠੀਕ ਹੈ। ਬਾਕੀ ਗਾਂ ਹੀ ਦੱਸਦੀ ਹੈ। ਦੱਸੋ, ਵੱਡਾ ਢਾਂਚਾ ਹੈ, ਲੰਬਾਈ ਫੁੱਲ ਹੈ, ਥਣ ਦਾ ਸਾਈਜ਼ ਬੜਾ ਸੋਹਣਾ ਹੈ। ਹੱਥੀਂ ਚੋ ਲਿਓ ਦੋਨੇ ਪਾਸੇ ਬੈਠ ਕੇ ਤੇ ਭਾਵੇਂ ਮਿਲਕਿੰਗ ਮਸ਼ੀਨ ਲਾ ਲਿਓ। ਵੈਸੇ ਇੱਕ ਜ਼ਰੂਰ ਬੇਨਤੀ ਕਰੂੰਗਾ, ਜੇ ਪੋਸੀਬਲ ਆ ਤਾਂ ਮਿਲਕਿੰਗ ਮਸ਼ੀਨ ਲਾਓ, ਗਾਵਾਂ ਦੁੱਧ ਵੱਧ ਦਿੰਦੀਆਂ ਚੁਆਈ ਦੇ ਵਿੱਚ। ਹਾਂ, ਸੋ ਦੇਖੋ ਫੇਰ ਹਵਾਨਾ। ਕਾਲੇ ਬਾਈ, ਕੀ ਕਹਿਣ ਲੱਗੇ ਸੀ ਤੁਸੀਂ?
ਮੈਂ ਕਿਹਾ ਕਈ ਬੰਦੇ ਨੂੰ ਵੀਰੇ ਐਂ ਲੱਗਦਾ ਨਾ ਵੀ ਥਣ ਭੋਰਾ ਹੱਥ ਦੀ ਚਵਾਈ ਵਾਲਾ ਮੋਟਾ, ਮਸ਼ੀਨ ਵੀ ਬਹੁਤ ਵਧੀਆ ਲੱਗਦੀ ਜਗਜੀਤ ਵੀਰੇ, ਨਾ ਕਰਮ ਵਾਲੀ ਲੱਤ ਉਧਰ ਉਧਰ ਹੀ ਕਰਨੀ ਆ, ਚਾਹੇ ਹੱਥੀ ਚੋਣ ਚੋਲੋ, ਇਹੋ ਜਿਹਾ ਲੱਗਿਆ ਮੋਟਾ ਰੋਕ ਰੋਕ ਦਾ।
ਸਹੀ। ਹੂੰ, ਸੋ ਇੱਕ ਚੀਜ਼ ਹੋਰ ਨੋਟ ਕਰਨ ਵਾਲੀ, ਇਹਦੀ ਅਗਾੜੀ ਬੜੀ ਚੰਗੀ ਹੈ। ਅੱਗੋਂ ਅਟੈਚਮੈਂਟ ਹਵਾਨੇ ਦੀ ਦੇਖੋ, ਸਾਰੀਆਂ ਹੀ ਵਹਿੜਾਂ 'ਚ ਹੋ ਸਕਦਾ ਕਮਾਲ ਦੀ ਹੋਵੇ। ਦੇਖੋ ਇਹਦਾ ਹਵਾਨਾ ਅੱਗੋਂ ਤੁਸੀਂ।
ਬਾਹਲਾ ਨਹੀਂ ਕਹਿੰਦਾ ਜਗਜੀਤ, ਮੈਂ ਤੋਂ ਬੰਦਾ ਲੈ ਕੇ ਲੈ ਲੈ, ਲੱਖ ਗਰਮੀ ਆ, ਕੇਅਰ ਕਰ ਲੈ, ਪੈਂਤੀ ਕਿਲੋ ਤੋਂ ਉੱਤੇ ਉੱਤੇ ਦੁੱਧ ਪਿਓਰ ਗਰਮੀ ਚ ਚੋਲ।
ਸਹੀ। ਇਹ ਤੋਂ ਅੱਗੇ ਜਿਹੜੀ ਵੈੜ ਬਾਈ?
ਇਹ ਪਲੂਣ ਵੱਛੀ ਆ ਵੀਰੇ, ਇਹ ਸਵੇਰਿਓਂ ਸੂਈ ਆ, ਸਾਫ਼ ਹੋ ਗਈ, ਵੱਛੀ ਨੂੰ ਜਨਮ ਦਿੱਤਾ ਇਹਨੇ।
ਹੂੰ ਹੂੰ
ਇਹਦਾ ਪੰਜ ਛੇ ਪੀੜ੍ਹੀਆਂ ਦਾ ਡਾਟਾ ਵੀ ਮਿਲ ਜੂ।
ਠੀਕ ਹੈ।
ਹੁਣ ਤਾਂ ਕੇਰਾਂ ਤਾਜੀ ਸੂਈ ਕਰਕੇ ਬਾਈ ਜਾਨਵਰ ਤੈਨੂੰ ਪਤਾ ਵੱਜ ਜੇ ਜਾਂਦਾ।
ਹੂੰ ਕੀ ਰੇਟ, ਕੀ ਰੇਟ ਹੈ?
ਇਹ ਦੋ ਦੰਦ ਬੱਚਾ ਵਾ। ਇਹਦਾ ਰੇਟ ਜਿਹੜਾ ਮਰਜ਼ੀ ਕਰ ਲਈਏ ਜਗਜੀਤ, ਇਹ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਵੈੜ ਦੇ ਦਾ।
ਠੀਕ ਹੈ, ਖੋਲੀ ਬਾਈ। ਦੋਸਤੋ, ਤਾਜੀ ਸੂਈ, ਹਜੇ ਹਵਾਨੇ ਦੇ ਉੱਤੇ ਸਵੈਲਿੰਗ ਉਵੇਂ ਦਿਸੂਗੀ। ਦੁੱਧ ਇਹਦਾ ਕੁਛ ਚੋਇਆ ਭਾਈ ਦੁੱਧ?
ਹਾਂ ਬਾਈ, ਇਹਨੇ ਪੰਜ ਛੇ ਕਿਲੋ ਚੋਈ ਆ, ਫਿਰ ਗਰਮੀ ਆ, ਜਾਨਵਰ ਖਾਂਦਾ ਨਹੀਂ ਕੁਛ, ਬੱਚੇ ਨੂੰ ਦੁੱਧ ਪਿਲਾਉਣਾ, ਜੇਰ ਜੂਰ ਪਈ ਆ,
ਸਹੀ, ਠੀਕ ਹੈ। ਹੂੰ ਠੀਕ ਹੈ। ਸੋ ਇਹਦਾ ਵੀ ਹਵਾਨਾ ਅੱਗੋਂ ਦੇਖਿਓ, ਸੋਹਣੇ ਸਿੱਧੇ ਥਣ, ਬਿਲਕੁਲ ਭਲੂਣ ਹਵਾਨੇ ਤੇ ਦੋਸਤੋ, ਇਹਦੇ ਕਰਕੇ ਤੁਹਾਨੂੰ ਹਵਾਨਾ ਜਿਹੜਾ ਇਹਦਾ ਕੱਟ ਵਾਲਾ ਸੋਹਣਾ ਨਿਖਰਨਾ ਜਦੋਂ ਦੁੱਧ ਤੇ ਆ ਜਾਂਦੀ। ਚੰਗੀ ਹਾਈਟ ਹੈ, ਇੱਕ ਪਚਾਸੀ ਰੇਟ ਹੈ, ਰਿਕਾਰਡ ਬਾਈ ਕਹਿੰਦਾ ਵੀ ਸਾਰਾ ਮਿਲ ਜੂ। ਤੇ ਵੱਛੀ ਨੂੰ ਜਨਮ ਦਿੱਤਾ ਹੈ ਇਹਦੇ ਨਾਲ, ਵੱਛੀ ਐਚ ਐਫ ਹੀ ਹੈ। ਲਿਆ ਬਾਈ। ਸੋ ਇਹ ਵੀ ਵੈੜ ਤੁਸੀਂ ਦੇਖੋ,
ਪਾਣੀ ਚਲਾ ਦੇ।
ਸੋ ਹਜੇ ਬਿਲਕੁਲ ਤਾਜੀ ਸੂਈ ਵੀ ਵੈੜ ਜਿਹੜੀ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਚ ਦੋ ਵੈੜਾਂ ਹੋਰ ਹੈ, ਦੋ ਗਾਵਾਂ ਹੋਰ ਹੈ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਸੱਤ ਨਗ ਸੂਈਆਂ ਸਵਾਈਆਂ ਦੀ ਵੀਡੀਓ ਬਣਾ ਰਹੇ ਹਾਂ। ਇਹ ਤੋਂ ਅੱਗੇ ਕਾਲੇ ਬਾਈ ਜਿਹੜੀ ਸੈਕਿੰਡ ਲਾਸਟ ਉੱਤੇ ਗਾਂ ਖੜੀ ਹੈ।
ਜਗਜੀਤ ਵੀਰੇ, ਇਦਾਂ ਦੀ ਗਾਂ ਜਿਹੜੇ ਭਰਾਵਾਂ ਨੂੰ ਜਿਹਨੂੰ ਬਾਰੇ ਬਰੀਡ ਬਾਰੇ ਪਤਾ ਵਾ, ਕਿੰਨੀ ਗਰਮੀ ਆ ਜਗਜੀਤ ਨੇ ਚੋਕ ਲਾ ਕੇ ਚਾਲੀ ਕਿਲੋ ਦੁੱਧ ਦੇਣਾ, ਇਦਾਂ ਦਾ ਸਟਰਕਚਰ ਲੱਗਿਆ ਵਾ।
ਹੂੰ ਠੀਕ ਹੈ,
ਇੰਨੀ ਬਰੀਕ ਅਟੈਚਮੈਂਟ, ਅਡਰ ਦੀ ਪੇਟਾ ਦੇਖੋ ਕਿੱਡਾ ਵਾ, ਕਿੰਨੀ ਸਿੱਧੀ ਚੜਾਈ।
ਠੀਕ ਹੈ,
ਸਿਆਲ ਚ ਹੋਵੇ ਤਾਂ ਗਾਂ ਦਾ ਪਤਾ ਨਹੀਂ ਕਿਹੜਾ ਪਾਸਾ ਕਿੱਧਰਲੇ ਪਾਸੇ ਨੂੰ ਦੁੱਧ ਨੂੰ ਜਾਂਦੀ ਇਹ, ਇੰਨੀ ਕੁ ਜਾਣੀ ਇਹਦੇ ਵਿੱਚ ਬਾਈ ਸਰੀਰ 'ਚ ਇਹਦੇ 'ਚ ਕੁਆਲਿਟੀ ਹੈ, ਜਿਹੜਾ ਆਪਾਂ ਓਰੀਜਨਲ ਸਟਰਕਚਰ ਕਹਿ ਦਈਏ।
ਠੀਕ ਹੈ। ਕੀ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਤੀਜਾ ਡੰਗ ਆ ਬਾਈ, ਪੱਚੀ ਕਿਲੋ ਦੁੱਧ ਇਹਦੇ ਕੋਲੇ ਅੱਜ ਹੋਊ ਬਾਈ।
ਹੂੰ ਡਿਮਾਂਡ ਕੀ ਰਹਿਣੀ?
ਰੇਟ ਜਿਹੜਾ ਮਰਜ਼ੀ ਕਰਾ ਲਗੇ ਜਗਜੀਤ, ਇਹ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗਾਂ ਦੇ ਦਾ।
ਠੀਕ ਹੈ, ਤੋਰੀ ਨੂੰ ਨੋਟ ਕਰਿਆ ਕਰੋ ਦੋਸਤੋ ਸਟਰਕਚਰ ਨੂੰ, ਖਾਸ ਕਰਕੇ ਜਿਹੜੀ ਪੁੜਿਆਂ ਦੀ ਚੌੜਾਈ ਆ, ਅਗਲੇ ਹੱਡ ਪਿਛਲੇ ਹੱਡ ਉਹਨਾਂ ਦੀ ਚੌੜਾਈ।
ਸਿੱਧੀ ਦੇਖਿਓ ਬਾਈ ਹੁਣ ਤੁਸੀਂ ਵੀ ਢੰਗ ਨਾਲ ਇਹਦਾ ਸਟਰਕਚਰ ਦੇਖਿਓ, ਅਲੱਗਾ ਲੱਗਾ ਵਾ।
ਚੰਗੇ ਬੱਚੇ ਬਰੀਡਿੰਗ ਵਾਸਤੇ ਲੈ ਸਕਦੇ ਹੋ। ਫਿਟਿੰਗ ਵਾਲਾ ਹਵਾਨਾ ਪੂਰਾ, ਪੱਚੀ ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਦਿਨ ਤੀਜਾ। ਥਣ ਹੱਥੀਂ ਵੀ ਚੋ ਸਕਦੇ ਹੋ, ਮਸ਼ੀਨ ਵਾਸਤੇ ਪੂਰਾ ਵਧੀਆ ਦਿਸਦਾ ਹੈ, ਹੱਥੀਂ ਵਾਸਤੇ ਵੀ ਬਹੁਤ ਸੋਹਣਾ ਥਣ ਹੈ। ਦੇਖੋ ਢਾਂਚਾ ਬੈਠਦਾ ਉੱਤੋਂ ਸਟਰੇਟ ਬਿਲਕੁਲ। ਇੱਕ ਚਾਲੀ ਦੀ ਇਹ ਗਾਂ ਮਿਲੂਗੀ। ਇਹ ਗਰਮੀ ਦੀ ਰੁੱਤ ਕਰਕੇ ਹੀ ਹੈ, ਬਾਕੀ ਤੁਸੀਂ ਕੇਅਰ ਦੇ ਹਿਸਾਬ ਤੇ ਪਸ਼ੂ ਖਰੀਦਣਾ, ਤੁਸੀਂ ਸੰਭਾਲ ਕਿੰਨੀ ਕਰ ਲੈਂਦੇ ਹੋ, ਚੰਗੀਆਂ ਸਾਂਭੋਗੇ। ਕਈ ਭਰਾਵਾਂ ਦੇ ਫੋਨ ਇਦਾਂ ਦੇ ਵੀ ਆਉਂਦੇ ਹੁੰਦੇ ਆ ਵੀ ਅਸੀਂ ਗਰਮੀ ਆ ਗਈ ਕਿਵੇਂ ਸੰਭਾਲਾਂਗੇ ਐਚ ਐਫ ਨੂੰ, ਤਾਂ ਮੈਂ ਕਹਿੰਦਾ ਹੁੰਦਾ ਵੀ ਜਿੰਨਾਂ ਕੋਲ ਚਾਰ ਚਾਰ ਸੌ ਗਾਂ ਦੇ ਫਾਰਮ ਹੈ, ਕੇਅਰ ਉਹ ਵੀ ਕਰਦੇ ਆ। ਕੋਈ ਵੀ ਚੀਜ਼ ਹੈ ਰੁੱਤ ਆਉਂਦੀ ਰਹਿੰਦੀ ਹੈ, ਸੰਭਾਲਣਾ ਆਪਦੇ ਵੱਸ ਹੈ।
ਸਾਂਭਣ ਦੇ ਤਾਂ ਹੁਣ ਜਗਜੀਤ ਵੀਰੇ ਤੂੰ ਵੇਖ ਆ ਸਭ ਥਾਂ ਵੇਖ ਲਓ ਕਿੰਨਾ ਕਾ, ਬਸ ਬੰਦਾ ਕੇਅਰ ਕਰ ਲਿਆ।
ਹੂੰ
ਵੇਖੋ ਫੋਗਰ ਲਵਾਏ ਆ, ਹੁਣ ਤਾਂ ਚਲਾਏ ਨਹੀਂ ਆਪਾਂ, ਜਨਰੇਟਰ ਨਹੀਂ ਛੱਡਿਆ।
ਹੂੰ
ਜਦੋਂ ਚੱਲ ਪਏ ਬੰਦਾ ਏਸੀ 'ਚ ਬਹਿਣ ਨੂੰ ਵੀ ਮੈਨੂੰ ਲੱਗਦਾ ਦਿੱਕਤ ਮੰਨੂ ਜਿਹੜੀ ਇੱਥੇ ਸ਼ਾਂਤੀ ਆ।
ਹੂੰ ਸਹੀ ਹੈ। ਦੇਖੋ ਦੋਸਤੋ, ਇਹ ਪ੍ਰਬੰਧ ਕੀਤਾ ਹੋਇਆ ਹੈ। ਇਵੇਂ ਕਰੋ, ਜੇ ਐਚ ਐਫ ਰੱਖਦੇ ਹੋ ਤਾਂ ਫੁਹਾਰੇ ਲੱਗੇ, ਉੱਤੇ ਪੱਖੇ ਲੱਗੇ ਆ, ਅੰਦਰ ਭੂਰ ਇਦਾਂ ਦੀ ਹੋਊਗੀ ਵੀ ਇਹ ਇਹ ਜਿਹੜੀ ਹਵਾ ਪੂਰੀ ਠਰ ਕੇ ਪਸ਼ੂ ਦੇ ਪਿੰਡੇ ਨੂੰ ਲੱਗੂਗੀ। ਲਾਸਟ ਉੱਤੇ ਇੱਕ ਹੋਰ ਗਾਂ ਬਹੁਤ ਵੱਡੇ ਢਾਂਚੇ ਦੀ ਦਿਖਾਉਣੀ ਹੈ। ਕਾਲੇ ਬਾਈ, ਮੇਰੇ ਖਿਆਲ
ਇਹ ਦੇਖ ਲਓ ਜਗਜੀਤ, ਸੀਜ਼ਨ ਦੀ ਸਾਰਿਆਂ ਤੋਂ ਵੱਡੀ ਵੱਛੀ ਆ ਇਹ।
ਸਹੀ ਹੈ।
ਦੋ ਉਂਗ ਦੇ ਦੰਦ ਹਜੇ ਚੱਕਦੀ ਆ ਬਾਈ, ਪਲੂਣ ਦੋਂਦੀ ਵੱਛੀ ਆ।
ਅੱਛਾ, ਇਹਨੂੰ ਦਿਨ ਕਿੰਨੇ ਹੋਏ ਸੂਈ?
ਇਹਨੂੰ ਤੀਜਾ ਡੰਗ ਅੱਜ ਸੂਈ ਨੂੰ, ਤੀਹ ਕਿਲੋ ਦੁੱਧ ਬੰਦਾ ਕੰਡੇ ਲਾ ਕੇ ਆਪਣੇ ਘਰੋਂ ਲਿਜਾ ਸਕਦਾ ਇਹਦਾ।
ਬੱਚਾ ਕੀ ਦਿੱਤਾ?
ਬੱਚਾ ਦਿੱਤਾ ਬਾਈ, ਹੰਕ ਸੀਮਨ ਦੀ ਆ ਇਹ ਖੁਦ।
ਠੀਕ ਹੈ।
ਐਡਾ ਮੈਂ ਜਿੰਨੀਆਂ ਆਪਾਂ ਵੇਖ ਲਓ ਕਿੰਨੀਆਂ ਵੇਚਤੀਆਂ, ਐਡਾ ਸਾਈਜ਼ ਪਲੂਣ ਵੱਛੀ ਦਾ ਆਇਆ ਨਹੀਂ।
ਹੂੰ
ਦੰਦ ਵੀ ਦਿਖਾ ਦਈਏ ਆਪਾਂ।
ਦੋਸਤੋ, ਦੋ ਵਾਲੇ ਦੰਦ ਚੱਕਦੀ ਹੈ ਵਾਕਈ। ਠੀਕ ਹੈ। ਚੌਕ ਵਾਲੇ ਦੰਦ ਦੱਸੋ, ਦੋ ਦੋ ਦੰਦ ਕੰਪਲੀਟ ਕਰਕੇ ਚੱਕਣੇ ਸ਼ੁਰੂ ਕੀਤੇ ਆ ਵੈੜ ਨੇ।
ਹਾਂ ਹਜੇ ਬਾਈ ਚੱਕਣ ਲਾ ਚੌਕ ਦਾ ਸ਼ੁਰੂ ਕੀਤਾ।
ਹੂੰ ਨਹੀਂ, ਰੇਟ ਇਹਦਾ ਕੀ ਰਹਿਣਾ ਬਈ?
ਜਗਜੀਤ ਜੇ ਤਾਂ ਉਹ ਸੀਜ਼ਨ ਹੁੰਦਾ ਤਾਂ ਜਿੰਨੇ ਮਰਜ਼ੀ ਮੰਗ ਲੈਂਦੇ, ਜਿੰਨੇ ਦੀ ਵੀ ਅਗਲਾ ਵੀ ਜਿੰਨੇ ਦੀ। ਆਪਾਂ ਯੈਸ ਨੂੰ ਆ ਗਰਮੀ ਨੂੰ ਮੁੱਖ ਨਜ਼ਰ ਰੱਖਦੇ ਬਾਈ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਦੇਖਿਓ ਢਾਂਚਾ ਦੱਸੋ, ਫਾਰਮ ਦਾ ਕੰਮ ਸ਼ੁਰੂ ਕੀਤਾ ਹੈ ਤਾਂ ਖਰੀਦੋ ਇਹੋ ਜਿਹੀ ਗਾਂ, ਪਤਾ ਨਹੀਂ ਕਰਮ ਵਾਲੀ ਕਿੰਨਾ ਕੁ ਦੁੱਧ ਪੈਦਾ ਕਰ ਦੂਗੀ ਜੇ ਕੋਈ ਚੰਗੀ ਕੇਅਰ ਵਾਲਾ ਹੋਇਆ। ਤੀਹ ਕਿਲੋ ਤਾਂ ਅੱਜ ਸ਼ੁਰੂਆਤ ਹੈ। ਫੁੱਲ ਹਾਈਟ, ਫੁੱਲ ਲੈਂਥ ਤੇ ਹਜੇ ਦੰਦਾਂ ਦੇ ਵਿੱਚ ਆ ਤਾਂ ਯੰਗ ਏਜ ਹੈ, ਹਜੇ ਨੇ ਹੋਰ ਵਧਣਾ ਹੈ। ਹਾਲਾਂਕਿ ਹੁਣ ਦੁੱਧ ਤੇ ਚੱਲ ਪੈਣਾ, ਪਰ ਐਡੀ ਹਾਈਟ ਵੀ ਛੇਤੀ ਮਿਲਣੀ ਨਹੀਂ ਕਿਸੇ ਗਾਂ ਦੀ। ਦੋ ਪੱਚੀ ਦੀ ਇਹ ਗਾਂ ਮਿਲੂਗੀ ਇਸ ਟਾਈਮ। ਬਹੁਤ ਸੋਹਣੇ ਦੁੱਧ ਤੋਂ ਸ਼ੁਰੂਆਤ ਹੈ। ਪੇਮੈਂਟ ਇਨਵੈਸਟ ਕਰਨੀ ਹੈ ਤੇ ਇਦਾਂ ਦੀ ਗਾਂ ਤੇ ਕਰ ਸਕਦੇ ਹੋ, ਕਿਉਂਕਿ ਬਰੀਡਿੰਗ ਵਾਸਤੇ ਕਮਾਲ ਦੇ ਬੱਚੇ ਦਿੰਦੇ ਰਹਿਣਾ ਇਹਨੇ। ਢਾਂਚੇ ਦਾ ਮੁੱਲ ਹੁੰਦਾ ਦੱਸੋ, ਵੱਡੇ ਢਾਂਚਿਆਂ ਚੋਂ ਵੱਡੇ ਬੱਚੇ ਪੈਦਾ ਹੋਣੇ ਹੁੰਦੇ। ਤੇ ਚੌੜਾਈ ਦੇਖ ਲਓ ਸਟਰਕਚਰ ਦੀ, ਹਜੇ ਕਿਉਂਕਿ ਛੋਟੀ ਉਮਰ ਹੈ, ਹਜੇ ਦੋ ਦੰਦ ਕੰਪਲੀਟ ਕਰਕੇ ਚੌਗ ਵਾਲਾ ਚੱਕਣਾ ਸ਼ੁਰੂ ਕੀਤਾ ਤੇ ਹਜੇ ਅੱਠ ਦੰਦ ਪੂਰੇ ਕਰਦਿਆਂ ਕਰਦਿਆਂ ਕੱਦ ਹੋਰ ਵੱਧ ਜਾਣਾ ਇਹਦਾ। ਬੈਕ ਸਾਈਡ ਤੋਂ ਫੇਰ ਹਵਾਨਾ ਦੇਖੋ, ਚੌੜਾਈ ਦੇਖੋ
ਐਡਾ ਸਾਈਜ਼ ਬਾਈ ਯਾਰ ਛੇਤੀ ਆਮ ਮਿਲਦਾ ਹੀ ਨਹੀਂ।
ਬਿਲਕੁਲ। ਸੋ ਐਡੀ ਵੈੜ ਦੱਸੋ ਛੇਤੀ ਨਹੀਂ ਮਿਲਦੀ ਵਾਕਈ।
ਫਿਰ ਅਡਰ ਦੀ ਕੁਆਲਿਟੀ ਦੇਖੋ, ਪੰਜੇ ਚੀਜ਼ਾਂ ਪੂਰੀਆਂ।
ਹੂੰ
ਸੀਜ਼ਨ ਹੁੰਦਾ ਸਾਢੇ ਤਿੰਨ ਚਾਰ ਲੱਖ ਦਾ ਜਾਨਵਰ ਸੀ।
ਸਹੀ ਹੈ। ਸੋ ਇਹ ਦੱਸੋ ਆਫ ਸੀਜ਼ਨ ਦੀ ਗੱਲ ਹੀ ਹੈ ਵਾਕਈ, ਬਹੁਤ ਵੱਡੀ ਵੈੜ ਆ। ਕੋਲੋਂ ਆ ਕੇ ਦੇਖਿਓ, ਕਈ ਵਾਰ ਹਾਈਟ ਜਿਹੜੀ ਅਸੀਂ ਕਹਿ ਰਹੇ ਹਾਂ ਬਹੁਤ ਵੱਡੀ ਤੇ ਤੁਹਾਨੂੰ ਉਸ ਦਾ ਲੱਗੇ ਵੀ ਪਤਾ ਨਹੀਂ ਕਿੰਨੀ ਕੁ ਕਿੱਦਾਂ, ਉਹ ਜੋ ਕੋਲ ਆ ਕੇ ਖੜੋਗੇ ਦੇਖੋਗੇ ਤੇ ਫਿਰ ਪਤਾ ਲੱਗੂ ਤੁਹਾਨੂੰ ਵੀ ਪੂਰੀ ਡਬਲ ਵੈੜ ਤੁਹਾਨੂੰ ਦਿਖਾ ਰਹੇ ਹਾਂ।
ਜਿਹਦੇ ਭਰਾ ਦੀ ਸ਼ੁਰੂਆਤ ਆ ਬਾਈ, ਹੁਣ ਗਰਮੀ ਜਿਵੇਂ ਮੰਨ ਕੇ ਚੱਲ ਦੁੱਧ ਘਟਦਾ ਵਾ, ਉਹਦੇ ਲਈ ਬੈਸਟ ਆਪਸ਼ਨ ਆ।
ਹੂੰ ਸਹੀ ਹੈ।
ਸੀਜ਼ਨ 'ਚ ਆਪਾਂ ਜਿੰਨੇ ਮਰਜ਼ੀ ਪੈਸੇ ਇਨਵੈਸਟ ਕਰ ਦਈਏ, ਪਹਿਲੀ ਗੱਲ ਤਾਂ ਇਦਾਂ ਦਾ ਜਾਨਵਰ ਅਗਲਾ ਕੱਢਦਾ ਹੀ
ਛੇਤੀ ਵੇਚਦਾ ਨਹੀਂ ਹੈ ਕੋਈ। ਸਹੀ ਹੈ।
ਠੀਕ ਆ। ਇਹ ਤਾਂ ਹੁਣ ਤੁਸੀਂ ਮੰਨ ਕੇ ਚਲੋ ਅਗਲੇ ਨੂੰ ਐ ਹੋ ਜਾਂਦਾ ਲਹਿਦਾ ਜਾਨਵਰ ਸੂਆ, ਲਹਿਦਾ ਕੇਅਰ ਕਰਨੀ ਪਊਗੀ, ਅਗਲਾ ਦਾ ਚਲੋ ਪੈਸੇ ਵੱਟ ਲਈਏ।
ਸਹੀ ਹੈ।
ਬਾਕੀ ਮੂਰੇ ਸਾਈਲੇਜ ਦਾ ਹੁਣ ਸੀਜ਼ਨ ਆ।
ਸਹੀ ਹੈ। ਸੋ ਦੱਸੋ, ਵੈੜ ਖਰੀਦ ਸਕਦੇ ਹੋ। ਹਾਂ, ਸਾਈਲੇਜ ਦੀ ਬਾਈ ਨੇ ਗੱਲ ਕੀਤੀ ਹੈ ਤੇ ਕਈ ਭਰਾ ਇਸ ਤਰੀਕੇ ਨਾਲ ਵੀ ਵੈੜਾਂ ਤਿਆਰ ਕਰਦੇ ਆ, ਉਹਨਾਂ ਨੂੰ ਇਸ ਰੁੱਤ 'ਚ ਵੇਚ ਲੈਂਦੇ ਆ ਕੁਛ ਕੁ ਨਗ ਤੇ ਉਹਨਾਂ ਪੈਸਿਆਂ ਦੀ ਇਨਵੈਸਟਮੈਂਟ ਜਿਹੜੀ ਉਹ ਸਾਈਲੇਜ ਵਾਲੇ ਪਾਸੇ ਹੋ ਜਾਂਦੀ ਹੈ। ਹਰੇਕ ਦੀ ਆਪਦੀ ਆਪਦੀ ਪਲੈਨਿੰਗ ਆਪਦੇ ਕਿੱਤੇ ਨੂੰ ਕਾਮਯਾਬ ਕਰਨ ਵਾਸਤੇ। ਸੋ ਅੱਜ ਦੀ ਵੀਡੀਓ ਦੇ ਇਹ ਸੱਤ ਨਗ ਵਿਕਰੀ ਵਾਸਤੇ ਸੀ। ਤੁਸੀਂ ਕੰਟੈਕਟ ਬਾਈ ਹੋਰਾਂ ਨਾਲ ਕਰ ਸਕਦੇ ਹੋ। ਧੰਨਵਾਦ।